It's your bolly holly baba.
ਕਹਿੰਦੇ ਪਿੰਡ ਦੁੱਗਾ ਦਾ ਖੁਸ਼ੀ ਸੁਣੀਦਾ, ਜਾਫ ਲਾਈਨ ਦਾ ਮੋਢੀ, ਰੇਡਰ ਨੂੰ ਕਹਿੰਦੇ ਖੜਾ ਮਨਾਉਂਦਾ, ਨਾਲੇ ਲਵਾਉਂਦਾ ਗੋਡੀ। ਕਬੱਡੀ ਕੱਪਾਂ ਵਿੱਚ ਬਹੁਤ ਉਮੀਦਾਂ ਰੱਖਦੇ ਮਿੱਤਰ ਪਿਆਰੇ, ਖੁਸ਼ੀ ਦੁੱਗਾ ਦੇ ਫੈਨ ਨੇ ਲੋਕੀ ਕੁੜੀਆਂ ਮੁੰਡੇ ਸਾਰੇ। ਦੁਨੀਆ ਸਿਫਤਾਂ ਕਰਦੀ ਕਬੱਡੀ ਦੇ ਖੁਮਾਰ ਦੀਆਂ, ਐਵੇਂ ਨਹੀਂ ਮਿੱਤਰੋ ਗੱਲਾਂ ਹੁੰਦੀਆਂ ਖੁਸ਼ੀ ਜਿਹੇ ਸਟਾਰ ਦੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਅੱਜ ਮੈਂ ਕਬੱਡੀ ਦੇ ਸੁਪਰਸਟਾਰ khushi dirba, ਜਿਨ੍ਹਾਂ ਨੂੰ ਤੁਸੀਂ khushi duggan ਦੇ ਨਾਮ ਨਾਲ ਵੀ ਜਾਣਦੇ ਆ, ਉਹਨਾਂ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਇਆ। ਤੁਸੀਂ khushi duggan ਦੀ ਬਾਇਓਗ੍ਰਾਫੀ ਲਈ ਮੈਨੂੰ ਕਾਫੀ ਲੰਬੇ ਸਮੇਂ ਤੋਂ ਫਰਮਾਇਸ਼ ਕਰ ਰਹੇ ਸੀ। ਸੋ ਦੋਸਤੋ, ਅੱਜ ਤੁਹਾਡੇ ਸਾਰਿਆਂ ਦੀ ਫਰਮਾਇਸ਼ ਨੂੰ ਪੂਰੇ ਕਰਦੇ ਹੋਏ ਆਪਾਂ khushi duggan ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹਾਂ। ਆਪਾਂ khushi duggan ਜੀ ਦੀ ਲਾਈਫ ਬਾਰੇ, ਉਹਨਾਂ ਦੀ ਫੈਮਿਲੀ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ ਪੂਰੇ ਵਿਸਤਾਰ ਵਿੱਚ ਗੱਲਬਾਤ ਕਰਾਂਗੇ ਕਿ ਉਹ ਕਿਸ ਤਰ੍ਹਾਂ ਇੱਕ ਕਬੱਡੀ ਪਲੇਅਰ ਬਣੇ। ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ ਤੇ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਸੋ ਦੋਸਤੋ, ਹੁਣ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ khushi duggan ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ। ਖੁਸ਼ਦੀਪ ਸਿੰਘ ਗਿੱਲ ਉਰਫ khushi duggan ਦਾ ਜਨਮ ਮਾਤਾ ਹਰਬੰਸ ਕੌਰ ਦੀ ਕੁੱਖੋਂ ਤੇ ਪਿਤਾ ਸਰਦਾਰ ਨਿਰਮਲ ਸਿੰਘ ਦੇ ਘਰ ਪਿੰਡ ਦੁੱਗਾ, ਜ਼ਿਲ੍ਹਾ ਸੰਗਰੂਰ, ਪੰਜਾਬ ਵਿਖੇ ਹੋਇਆ। khushi duggan ਨੂੰ ਬਚਪਨ ਤੋਂ ਹੀ ਸਪੋਰਟਸ ਨਾਲ ਬਹੁਤ ਜ਼ਿਆਦਾ ਪਿਆਰ ਸੀ ਤੇ khushi duggan ਦੇ ਖੂਨ ਵਿੱਚ ਹੀ ਕਬੱਡੀ ਸੀ, ਕਿਉਂਕਿ ਉਹਨਾਂ ਦੇ ਪਿਤਾ ਸਰਦਾਰ ਨਿਰਮਲ ਸਿੰਘ ਜੀ ਵੀ ਕਬੱਡੀ ਦੇ ਬਹੁਤ ਹੀ ਵਧੀਆ ਪਲੇਅਰ ਸੀ, ਪਰ ਉਹਨਾਂ ਦੀ ਅੱਖ ਵਿੱਚ ਉਂਗਲ ਵੱਜਣ ਕਾਰਨ ਉਹਨਾਂ ਨੂੰ ਕਬੱਡੀ ਦੀ ਗੇਮ ਛੱਡਣੀ ਪਈ। ਇਸ ਤੋਂ ਬਿਨਾਂ khushi duggan ਦੇ ਤਿੰਨ ਮਾਮਾ ਜੀ ਸੀ ਤੇ ਤਿੰਨੇ ਹੀ ਬਹੁਤ ਹੀ ਵਧੀਆ ਕਬੱਡੀ ਦੇ ਪਲੇਅਰ ਸੀ ਤੇ khushi duggan ਨੇ ਗੁੜ੍ਹਤੀ ਵੀ ਆਪਣੇ ਵੱਡੇ ਮਾਮਾ ਸੁਖਵਿੰਦਰ ਸਿੰਘ ਭੋਲਾ ਤੋਂ ਲਈ, ਜੋ ਕਿ ਕਬੱਡੀ ਦੇ ਸਟਾਰ ਪਲੇਅਰ ਸੀ, ਤੇ khushi duggan ਨੇ ਉਹਨਾਂ ਦੀ ਤਸਵੀਰ ਆਪਣੇ ਡੋਲੇ ਤੇ ਬਣਾਈ ਹੋਈ ਆ। ਉਹਨਾਂ ਦਾ ਸੁਖਵਿੰਦਰ ਸਿੰਘ ਭੋਲਾ, ਜੋ ਕਿ ਉਹਨਾਂ ਦੇ ਵੱਡੇ ਮਾਮਾ ਜੀ ਸੀ, ਬਹੁਤ ਜ਼ਿਆਦਾ ਪ੍ਰੇਮ ਸੀ। ਤੇ ਦੋਸਤੋ, ਇਸ ਤੋਂ ਬਿਨਾਂ ਉਹਨਾਂ ਦੀ ਮਾਸੀ ਜੀ ਦਾ ਬੇਟਾ ਕਾਲਾ ਸੁਨੇਤ ਵੀ ਕਬੱਡੀ ਦਾ ਚੰਗਾ ਪਲੇਅਰ ਆ ਤੇ ਇਸੇ ਕਾਰਨ ਹੀ ਉਹਨਾਂ ਨੂੰ ਘਰ ਵਿੱਚ ਹੀ ਕਬੱਡੀ ਦਾ ਮਾਹੌਲ ਮਿਲਿਆ ਤੇ ਉਹਨਾਂ ਨੂੰ ਕਬੱਡੀ ਬਾਰੇ ਕਾਫੀ ਕੁਝ ਆਪਣੇ ਘਰ ਤੋਂ ਹੀ ਸਿੱਖਣ ਦਾ ਮੌਕਾ ਮਿਲਿਆ। ਜੇ ਦੋਸਤੋ ਆਪਾਂ khushi duggan ਦੇ ਬਚਪਨ ਦੀ ਗੱਲ ਕਰੀਏ ਤਾਂ ਬਚਪਨ ਵਿੱਚ khushi duggan ਨੂੰ ਫੁੱਟਬਾਲ ਖੇਡਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਉਹ ਲਗਭਗ 10ਵੀਂ ਕਲਾਸ ਤੱਕ ਫੁੱਟਬਾਲ ਖੇਡਦੇ ਰਹੇ। ਇਸ ਤੋਂ ਬਿਨਾਂ khushi duggan ਐਥਲੀਟ ਵੀ ਬਹੁਤ ਵਧੀਆ ਸੀ, ਪਰ ਜੇ ਆਪਾਂ ਉਹਨਾਂ ਦੇ ਵੱਡੇ ਸ਼ੌਂਕ ਦੀ ਗੱਲ ਕਰੀਏ ਤਾਂ ਉਹ ਬਚਪਨ ਤੋਂ ਹੀ ਕਬੱਡੀ ਦਾ ਸ਼ੌਂਕ ਸੀ। ਦੋਸਤੋ, ਹੁਣ ਆਪਾਂ khushi duggan ਦੀ ਕੁਆਲੀਫਿਕੇਸ਼ਨ ਬਾਰੇ ਗੱਲ ਕਰਦੇ ਹਾਂ। khushi duggan ਨੇ ਆਪਣੀ 10ਵੀਂ ਤੱਕ ਦੀ ਪੜ੍ਹਾਈ ਸੰਤ ਅਤਰ ਸਿੰਘ ਅਕੈਡਮੀ ਮਸਤੂਆਣਾ ਸਾਹਿਬ ਸੰਗਰੂਰ ਤੋਂ ਪੂਰੀ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਆਪਣੀ ਪਲੱਸ 1 ਪਲੱਸ 2 ਦੀ ਪੜ੍ਹਾਈ ਅਕਾਲ ਸਕੂਲ ਬਹਾਦਰਪੁਰ ਤੋਂ ਕੀਤੀ ਤੇ ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਨੈਸ਼ਨਲ ਕਾਲਜ ਭੀਖੀ ਤੋਂ ਕੀਤੀ। ਇਸੇ ਦੌਰਾਨ ਉਹਨਾਂ ਨੇ ਆਪਣੇ ਕਾਲਜ ਨੂੰ ਕਈ ਕਬੱਡੀ ਟੂਰਨਾਮੈਂਟ ਵੀ ਜਿਤਾਏ ਤੇ ਉਹ ਆਪਣੇ ਕਾਲਜ ਦੇ ਬੈਸਟ ਪਲੇਅਰ ਵੀ ਬਣੇ। ਇਸ ਦੇ ਨਾਲ ਹੀ ਦੋਸਤੋ, ਜੇ ਆਪਾਂ khushi duggan ਦੀ ਫੈਮਿਲੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਫੈਮਿਲੀ ਵਿੱਚ ਉਹਨਾਂ ਦੇ ਮਾਤਾ-ਪਿਤਾ, ਉਹਨਾਂ ਦੀ ਵਾਈਫ ਤੇ ਉਹਨਾਂ ਦੀ ਇੱਕ ਬੇਟੀ ਹੈ ਜਿਸ ਦਾ ਨਾਮ ਹੈ ਹਰਮੰਨਤ।
ਇਸ ਤੋਂ ਬਿਨਾਂ ਉਹਨਾਂ ਦੇ ਦੋ ਸਿਸਟਰ ਆ ਜਿਨ੍ਹਾਂ ਦੀ ਮੈਰਿਜ ਹੋ ਚੁੱਕੀ ਆ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਖੁਸ਼ੀ ਦੁੱਗਾ ਦੇ ਸੰਘਰਸ਼ ਬਾਰੇ, ਕਿਉਂਕਿ ਉਹਨਾਂ ਨੇ ਦੁਨੀਆ ਦੇ ਨੰਬਰ 1 ਜਾਫੀ, ਦੁਨੀਆ ਦੇ ਨੰਬਰ 1 ਕਬੱਡੀ ਸੁਪਰਸਟਾਰ ਬਣਨ ਲਈ ਆਪਣੇ ਜੀਵਨ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਜ਼ਿਆਦਾ ਸੰਘਰਸ਼ ਕੀਤਾ। ਕਿਉਂਕਿ ਦੋਸਤੋ, ਉਹਨਾਂ ਨੇ ਦੱਸਿਆ ਕਿ ਇੱਕ ਸਮਾਂ ਅਜਿਹਾ ਵੀ ਸੀ ਜਦੋਂ ਉਹ ਕਬੱਡੀ ਪਲੇਅਰਾਂ ਨੂੰ ਦੇਖਣ ਲਈ, ਉਹਨਾਂ ਨੂੰ ਮਿਲਣ ਲਈ ਤਰਸਦੇ ਸੀ। ਪਰ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਅੱਜ ਦੁਨੀਆ ਖੁਸ਼ੀ ਦੁੱਗਾ ਦੀ ਫੈਨ ਆ ਤੇ ਉਹਨਾਂ ਦੇ ਲੱਖਾਂ ਦੀ ਗਿਣਤੀ ਵਿੱਚ ਫੈਨ ਆ। ਸੋ ਦੋਸਤੋ, ਉਹਨਾਂ ਨੇ ਕਬੱਡੀ ਸੁਪਰਸਟਾਰ ਬਣਨ ਲਈ ਬਹੁਤ ਚੰਗੇ ਮਾੜੇ ਸਮੇਂ ਦੇਖੇ, ਪਰ ਉਹਨਾਂ ਦੇ ਖੂਨ ਵਿੱਚ ਕੁੱਟ-ਕੁੱਟ ਕੇ ਕਬੱਡੀ ਭਰੀ ਹੋਈ ਸੀ। ਉਹ ਕਿਸੇ ਵੀ ਕਬੱਡੀ ਮੈਚ ਨੂੰ ਮਿਸ ਨਹੀਂ ਕਰਨਾ ਚਾਹੁੰਦੇ ਸੀ ਤੇ ਉਹ ਜਿੱਥੇ ਵੀ ਕਬੱਡੀ ਮੈਚ ਹੁੰਦੇ ਸੀ ਉਸ ਦੇ ਨੇੜੇ ਪਿੰਡ, ਤਾਂ ਉੱਥੇ ਉਹ ਜ਼ਰੂਰ ਜਾਂਦੇ ਸੀ। ਤਾਂ ਦੋਸਤੋ, ਉਹਨਾਂ ਨੇ ਦੱਸਿਆ ਕਿ ਇੱਕ ਵਾਰ ਦਿੜਬੇ ਕਬੱਡੀ ਮੈਚ ਹੋ ਰਹੇ ਸੀ। ਜਿਵੇਂ ਆਪਾਂ ਜਾਣਦੇ ਹਾਂ ਕਿ ਦਿੜਬੇ ਦਾ ਮੇਲਾ ਬਹੁਤ ਵੱਡਾ ਮੇਲਾ ਹੁੰਦਾ, ਉੱਥੇ ਬਹੁਤ ਸਾਰੇ ਲੋਕ ਪਹੁੰਚਦੇ ਆ ਤੇ ਕਬੱਡੀ ਦੇ ਸੁਪਰਸਟਾਰ ਸਾਰੇ ਉੱਥੇ ਆਉਂਦੇ ਆ। ਸੋ ਦੋਸਤੋ, ਖੁਸ਼ੀ ਦੁੱਗਾ ਨੇ ਵੀ ਮਨ ਬਣਾਇਆ ਕਿ ਆਪਾਂ ਦਿੜਬੇ ਜਿਹੜਾ ਕਬੱਡੀ ਮੈਚ ਹੋਣੇ ਆ ਉਹ ਦੇਖਣ ਜਾਵਾਂਗੇ। ਤਾਂ ਉਹ ਦੋਸਤੋ ਸਵੇਰੇ ਹੀ ਜਾ ਕੇ ਸਟੇਡੀਅਮ ਵਿੱਚ ਬੈਠ ਗਏ ਜਿੱਥੇ ਮੈਚ ਹੋਣੇ ਸੀ ਤੇ ਉਹਨਾਂ ਨੇ ਸਭ ਤੋਂ ਮੂਹਰਲੀ ਸੀਟ ਮੰਨ ਲਈ ਕਿ ਇੱਥੇ ਬਹਿ ਜੰਨੇ ਆ ਤੇ ਆਪਾਂ ਸਾਰਾ ਦਿਨ ਜਿਹੜੇ ਕਬੱਡੀ ਦੇ ਮੈਚ ਹੋਣਗੇ ਉਹਨਾਂ ਦਾ ਆਨੰਦ ਮਾਣਾਂਗੇ, ਫੁੱਲ ਇੰਜੋਏ ਕਰਾਂਗੇ। ਦੋਸਤੋ, ਉਹਨਾਂ ਨੇ ਦੋ ਤਿੰਨ ਮੈਚ ਦੇਖੇ, ਆਰਾਮ ਨਾਲ ਮੈਚ ਦੇਖਦੇ ਰਹੇ, ਪਰ ਜਿਵੇਂ ਜਿਵੇਂ ਵੱਡੀਆਂ ਟੀਮਾਂ ਦੇ ਮੈਚ ਹੋਣ ਲੱਗ ਪਏ, ਵੱਡੇ ਖਿਡਾਰੀ ਆਉਣ ਲੱਗ ਪਏ ਮੈਚਾਂ ਦੇ ਵਿੱਚ, ਤਾਂ ਦੋਸਤੋ ਗਰਾਊਂਡ ਦੇ ਵਿੱਚ ਭੀੜ ਵੱਧਦੀ ਗਈ। ਖੁਸ਼ੀ ਦੁੱਗਾ ਸਭ ਤੋਂ ਅੱਗੇ ਬੈਠੇ ਸੀ ਤੇ ਮੂਹਰੇ ਬੈਰੀਕੇਡ ਲੱਗੇ ਸੀ। ਦੋਸਤੋ, ਜਦੋਂ ਭੀੜ ਵਧੀ, ਲੋਕਾਂ ਨੇ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ, ਤਾਂ ਖੁਸ਼ੀ ਦੁੱਗਾ ਦੀ ਜਿਹੜੀ ਛਾਤੀ ਸੀ ਅੱਗੇ ਜਿਹੜੀ ਪਾਈਪ ਲੱਗੀ ਸੀ ਉਹਦੇ ਨਾਲ ਲੱਗ ਗਈ ਤੇ ਉਹਨਾਂ ਦਾ ਸਾਹ ਬੰਦ ਹੋਣ ਲੱਗ ਪਿਆ। ਇਸੇ ਕਾਰਨ ਉਹਨਾਂ ਨੇ ਗਰਾਊਂਡ ਵਿੱਚ ਛਾਲ ਮਾਰ ਦਿੱਤੀ। ਤੇ ਦੋਸਤੋ, ਜਦੋਂ ਉਹਨਾਂ ਨੇ ਗਰਾਊਂਡ ਵਿੱਚ ਛਾਲ ਮਾਰੀ ਤਾਂ ਉੱਥੇ ਜਿਹੜੀ ਸਿਕਿਉਰਿਟੀ ਆ ਉਹ ਬਹੁਤ ਜ਼ਿਆਦਾ ਸਖਤ ਸੀ। ਉੱਥੇ ਪੁਲਿਸ ਵਾਲਿਆਂ ਨੇ ਖੁਸ਼ੀ ਦੁੱਗਾ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ 10-15 ਡੰਡੇ ਮਾਰੇ ਤੇ ਉਹਨਾਂ ਨੂੰ ਗਰਾਊਂਡ ਵਿੱਚੋਂ ਬਾਹਰ ਕੱਢ ਦਿੱਤਾ, ਜਿਸ ਨਾਲ ਖੁਸ਼ੀ ਦੁੱਗਾ ਬਹੁਤ ਜ਼ਿਆਦਾ ਨਿਰਾਸ਼ ਹੋਏ। ਉਹਨਾਂ ਨੂੰ ਦੁੱਖ ਹੋਇਆ ਕਿ ਮੈਂ ਤਾਂ ਅੱਜ ਸਾਰਾ ਦਿਨ ਮੈਚ ਦੇਖਣੇ ਸੀ, ਪਰ ਇਹ ਕੀ ਹੋ ਗਿਆ। ਪਰ ਦੋਸਤੋ, ਉਹਨਾਂ ਨੇ ਹਿੰਮਤ ਨਹੀਂ ਹਾਰੀ, ਉਹ ਗਰਾਊਂਡ ਤੋਂ ਬਾਹਰ ਚਲੇ ਗਏ ਤੇ ਜਿੱਥੇ ਸਪੀਕਰ ਲੱਗਿਆ ਸੀ ਉੱਥੇ ਜਾ ਕੇ ਬੈਠ ਗਏ। ਉਹਨਾਂ ਨੇ ਸਾਰਾ ਦਿਨ ਕਬੱਡੀ ਦੀ ਕਮੈਂਟਰੀ ਸੁਣੀ। ਸੋ ਉਹ ਮੈਚ ਤਾਂ ਨਹੀਂ ਦੇਖ ਸਕੇ ਪਰ ਕਮੈਂਟਰੀ ਸੁਣਦੇ ਰਹੇ ਤੇ ਇਸ ਦੇ ਨਾਲ ਹੀ ਜਿਹੜੇ ਕਬੱਡੀ ਦੇ ਪਲੇਅਰ ਉੱਥੇ ਵਾਰਮ ਅਪ ਹੁੰਦੇ ਸੀ ਜਾਂ ਮੈਚ ਖੇਡਣ ਲਈ ਤਿਆਰ ਹੋ ਰਹੇ ਸੀ, ਉਹਨਾਂ ਨੂੰ ਵੀ ਉਹਨਾਂ ਨੂੰ ਵੇਖਣ ਦਾ ਮੌਕਾ ਮਿਲਿਆ। ਤੇ ਇਸ ਦੇ ਨਾਲ ਹੀ ਜਿਹੜੇ ਉਹਨਾਂ ਦੇ ਫੇਵਰਿਟ ਪਲੇਅਰ ਆ ਸੋਨੀ ਸਨੇਤ, ਉਹਨਾਂ ਨੂੰ ਵੀ ਉਹਨਾਂ ਨੂੰ ਦੇਖਣ ਦਾ ਮੌਕਾ ਮਿਲਿਆ। ਤੇ ਦੋਸਤੋ, ਉਹਨਾਂ ਨੇ ਕਿਹਾ ਕਿ ਮੈਨੂੰ ਉਹ ਦਿਨ ਵੀ ਆਪਣਾ ਸਫਲ ਲੱਗਿਆ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਕਬੱਡੀ ਪਲੇਅਰਾਂ ਨੂੰ ਤਿਆਰ ਹੁੰਦੇ, ਵਾਰਮ ਅਪ ਹੁੰਦੇ ਦੇਖਿਆ। ਇਸ ਨਾਲ ਉਹਨਾਂ ਨੂੰ ਹੋਰ ਵੀ ਹੌਸਲਾ ਮਿਲਿਆ। ਦੋਸਤੋ, ਇਸ ਤੋਂ ਬਿਨਾਂ ਖੁਸ਼ੀ ਦੁੱਗਾ ਜਦੋਂ ਵੀ ਕਦੇ ਲੁਧਿਆਣੇ ਲੋਧੀ ਕੱਪ ਹੁੰਦਾ ਸੀ ਤਾਂ ਉੱਥੇ ਵੀ ਉਹ ਪਹੁੰਚਦੇ ਸੀ। ਉਹ ਸਵੇਰੇ ਹੀ ਜਾ ਕੇ ਲੁਧਿਆਣਾ ਦੇ ਸਟੇਡੀਅਮ ਵਿੱਚ ਬੈਠ ਜਾਂਦੇ। ਉਹ ਕਹਿੰਦੇ ਸੰਗਰੂਰ ਤੋਂ ਮੈਂ 6 ਵਜੇ ਟ੍ਰੇਨ ਫੜ ਕੇ ਲੁਧਿਆਣੇ ਪਹੁੰਚ ਜਾਂਦਾ, ਲਗਭਗ 8:30 ਵਜੇ ਉੱਥੇ ਪਹੁੰਚ ਜਾਣਾ। ਮੈਚ ਜਿਵੇਂ ਆਪਾਂ ਜਾਣਦੇ ਹਾਂ ਕਿ 11, 11:30 ਵਜੇ ਸ਼ੁਰੂ ਹੁੰਦਾ ਸੀ। ਸੋ ਉਹ ਇੰਨਾ ਜ਼ਿਆਦਾ ਕਬੱਡੀ ਨੂੰ ਪ੍ਰੇਮ ਕਰਦੇ ਸੀ, ਇੰਨਾ ਜ਼ਿਆਦਾ ਕਬੱਡੀ ਨਾਲ ਉਹਨਾਂ ਦਾ ਪਿਆਰ ਸੀ ਕਿ ਉਹ ਕਿਸੇ ਵੀ ਮੈਚ ਨੂੰ ਮਿਸ ਨਹੀਂ ਕਰਨਾ ਚਾਹੁੰਦੇ ਸੀ। ਇਸੇ ਕਾਰਨ ਹੀ ਦੋਸਤੋ ਅੱਜ ਖੁਸ਼ੀ ਦੁੱਗਾ ਦੁਨੀਆ ਦੇ ਨੰਬਰ 1 ਜਾਫੀ ਆ ਤੇ ਜਾਫੀ ਹੋਣ ਦੇ ਨਾਲ ਨਾਲ ਉਹ ਲੋੜ ਪੈਣ ਤੇ ਆਪਣੀ ਟੀਮ ਲਈ ਰੇਡਾਂ ਵੀ ਪਾਉਂਦੇ ਆ।
ਦੋਸਤੋ, ਜੇ ਆਪਾਂ ਖੁਸ਼ੀ ਦੁੱਗਾ ਦੇ ਪ੍ਰੋਫੈਸ਼ਨਲ ਕਬੱਡੀ ਪਲੇਅਰ ਬਣਨ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਬੱਡੀ ਸਫ਼ਰ ਲਗਭਗ ਸੰਨ 2006 ਵਿੱਚ ਸ਼ੁਰੂ ਹੋਇਆ, ਜਦੋਂ ਉਹਨਾਂ ਨੇ ਦਿੜਬਾ ਵਿਖੇ ਜਾ ਕੇ ਕਬੱਡੀ ਖੇਡਣੀ ਸ਼ੁਰੂ ਕੀਤੀ ਤੇ ਦਿੜਬਾ ਕਬੱਡੀ ਕਲੱਬ ਜੁਆਇਨ ਕੀਤਾ। ਉਹਨਾਂ ਨੇ ਕਬੱਡੀ ਦੀਆਂ ਬਰੀਕੀਆਂ ਪ੍ਰਧਾਨ ਗੁਰਮੇਲ ਸਿੰਘ ਜੀ ਤੋਂ ਸਿੱਖੀਆਂ ਤੇ ਦੋਸਤੋ, 2007 ਵਿੱਚ ਉਹ ਪ੍ਰੋਫੈਸ਼ਨਲ ਕਬੱਡੀ ਪਲੇਅਰ ਬਣ ਗਏ। ਦੋਸਤੋ, ਜੇ ਆਪਾਂ ਖੁਸ਼ੀ ਦੁੱਗਾ ਦੇ ਜੀਵਨ ਵਿੱਚ ਆਏ ਟਰਨਿੰਗ ਪੁਆਇੰਟ ਦੀ ਗੱਲ ਕਰੀਏ ਤਾਂ ਉਹ ਸੰਨ 2008 ਵਿੱਚ ਆਇਆ, ਜਦੋਂ ਉਹਨਾਂ ਨੇ ਮਠੱਡੇ ਟੂਰਨਾਮੈਂਟ ਤੇ 26 ਫਰਵਰੀ ਨੂੰ ਨਾਰਵੇ ਦੀ ਟੀਮ ਦੇ ਪਲੇਅਰਾਂ ਨੂੰ ਲਗਾਤਾਰ 3 ਜੱਫੇ ਲਾ ਕੇ ਹੈਟ੍ਰਿਕ ਮਾਰੀ ਤੇ ਦੋਸਤੋ, ਇਸ ਹੈਟ੍ਰਿਕ ਨੇ ਖੁਸ਼ੀ ਦੁੱਗਾ ਦਾ ਜੀਵਨ ਹੀ ਬਦਲ ਕੇ ਰੱਖ ਦਿੱਤਾ। ਉਸ ਦੀ ਪੂਰੀ ਦੁਨੀਆ ਵਿੱਚ ਇੱਕ ਵੱਖਰੀ ਪਹਿਚਾਣ ਬਣ ਗਈ। ਇਸ ਦੇ ਨਾਲ ਹੀ ਦੋਸਤੋ, 26 ਫਰਵਰੀ ਨੂੰ ਉਹ ਆਪਣੇ ਲਈ ਲੱਕੀ ਵੀ ਮੰਨਦੇ ਆ, ਕਿਉਂਕਿ 26 ਫਰਵਰੀ ਨੂੰ ਹੀ ਖੁਸ਼ੀ ਦੁੱਗਾ ਦਾ ਜਨਮ ਹੋਇਆ ਸੀ ਤੇ 26 ਫਰਵਰੀ ਨੂੰ ਹੀ ਉਹਨਾਂ ਦੇ ਜੀਵਨ ਵਿੱਚ ਇੱਕ ਅਜਿਹਾ ਦਿਨ ਆਇਆ ਜਿਸ ਨੇ ਖੁਸ਼ੀ ਦੁੱਗਾ ਦਾ ਜੀਵਨ ਹੀ ਬਦਲ ਕੇ ਰੱਖ ਦਿੱਤਾ। ਤੇ ਦੋਸਤੋ, ਇਸ ਮੈਚ ਤੋਂ ਬਾਅਦ ਖੁਸ਼ੀ ਦੁੱਗਾ ਦੇ ਚਾਰੇ ਪਾਸੇ ਚਰਚੇ ਹੋ ਗਏ। ਤੇ ਫਿਰ ਦੋਸਤੋ, ਇਸ ਮੈਚ ਤੋਂ ਬਾਅਦ ਸੰਨ 2008 ਵਿੱਚ ਹੀ ਖੁਸ਼ੀ ਦੁੱਗਾ ਇੰਗਲੈਂਡ ਖੇਡਣ ਗਏ। ਉਹ ਯੂਨਾਈਟਿਡ ਕਲੱਬ ਬੁਲਹਿਮਟਨ ਦੀ ਟੀਮ ਵੱਲੋਂ ਖੇਡੇ ਤੇ ਉਹਨਾਂ ਨੇ ਬਹੁਤ ਹੀ ਵਧੀਆ ਕਬੱਡੀ ਦਾ ਪ੍ਰਦਰਸ਼ਨ ਕੀਤਾ। ਤੇ ਦੋਸਤੋ, ਇਸ ਤੋਂ ਬਾਅਦ ਫਿਰ ਉਹ ਸੰਨ 2009 ਵਿੱਚ ਕੈਨੇਡਾ ਜਾ ਕੇ ਖੇਡੇ, ਉੱਥੇ ਵੀ ਉਹਨਾਂ ਨੇ ਆਪਣੀ ਗੇਮ ਦੀਆਂ ਧੂਮਾਂ ਪਾਈਆਂ। ਦੋਸਤੋ, ਹੁਣ ਤੱਕ ਖੁਸ਼ੀ ਦੁੱਗਾ ਇੰਡੀਆ ਦੇ ਨਾਲ ਨਾਲ USA, New Zealand, Dubai, Canada, England ਵਿਖੇ ਖੇਡ ਚੁੱਕੇ ਆ ਤੇ ਦੋਸਤੋ, ਉਹਨਾਂ ਦੀ ਖੇਡ ਦੀ ਪੂਰੀ ਦੁਨੀਆ ਦੀਵਾਨੀ ਆ। ਵੈਸੇ ਤਾਂ ਦੋਸਤੋ, ਉਹਨਾਂ ਦੇ ਜਿੱਤੇ ਹੋਏ ਇਨਾਮਾਂ ਦਾ ਹਿਸਾਬ ਲਾਉਣਾ ਬਹੁਤ ਹੀ ਔਖਾ, ਪਰ ਫਿਰ ਵੀ ਜੇ ਆਪਾਂ ਉਹਨਾਂ ਦੇ ਜਿੱਤੇ ਹੋਏ ਕੁਝ ਇਨਾਮਾਂ ਦੀ ਗੱਲ ਕਰੀਏ ਤਾਂ ਉਹ ਹੁਣ ਤੱਕ ਆਪਣੇ ਜੀਵਨ ਵਿੱਚ ਲਗਭਗ 52 ਤੋਂ ਵੀ ਜ਼ਿਆਦਾ ਮੋਟਰਸਾਈਕਲ ਜਿੱਤ ਚੁੱਕੇ ਆ, 2 ਟਰੈਕਟਰ ਜਿੱਤੇ, LCDਆਂ ਜਿੱਤੀਆਂ, ਇਸ ਤੋਂ ਬਿਨਾਂ ਉਹਨਾਂ ਨੇ ਰਿੰਗਸ ਜਿੱਤੀਆਂ, ਫਿਰ ਚਾਈਨੀਆਂ, ਕੂਲਰ, ਫਰਿੱਜ, ਬਹੁਤ ਸਾਰੇ ਇਸ ਤਰ੍ਹਾਂ ਦੇ ਇਨਾਮ ਜਿੱਤੇ ਤੇ ਇਸ ਦੇ ਨਾਲ ਹੀ ਉਹਨਾਂ ਨੂੰ 3 ਗੱਡੀਆਂ ਨਾਲ ਵੀ ਸਨਮਾਨਿਤ ਕੀਤਾ ਗਿਆ। ਸੰਨ 2010 ਵਿੱਚ ਉਹਨਾਂ ਨੂੰ ਸੰਗਰੂਰ ਵਿਖੇ ਸਵਿਫਟ ਕਾਰ ਨਾਲ ਸਨਮਾਨਿਤ ਕੀਤਾ ਗਿਆ। ਫਿਰ 4 ਮਾਰਚ 2012 ਨੂੰ ਉਹਨਾਂ ਨੂੰ ਨੰਗਲ ਟੂਰਨਾਮੈਂਟ ਤੇ ਇਨੋਵਾ ਕਾਰ ਨਾਲ ਸਨਮਾਨਿਤ ਕੀਤਾ ਗਿਆ ਤੇ 1 ਮਾਰਚ 2018 ਨੂੰ ਸਰਹਾਲੀ ਕੱਪ ਤੇ ਉਹਨਾਂ ਨੂੰ ਫੋਰਚੂਨਰ ਗੱਡੀ ਦੇ ਨਾਲ ਸਨਮਾਨਿਤ ਕੀਤਾ ਗਿਆ, ਜੋ ਕਿ ਉਹਨਾਂ ਲਈ ਬਹੁਤ ਹੀ ਵੱਡਾ ਸਨਮਾਨ ਸੀ। ਜਿਵੇਂ ਦੋਸਤੋ, ਆਪਾਂ ਜਾਣਦੇ ਹਾਂ ਕਿ ਖੁਸ਼ੀ ਦੁੱਗਾ ਬਹੁਤ ਹੀ ਵਧੀਆ ਗਿੱਟਾ ਫੜਦਾ ਤੇ ਜਦੋਂ ਉਹ ਗਿੱਟਾ ਫੜ ਲੈਂਦਾ ਉਸ ਤੋਂ ਗਿੱਟਾ ਛਡਾਉਣਾ ਨਾਮੁਮਕਿਨ ਹੋ ਜਾਂਦਾ। ਤੇ ਦੋਸਤੋ, ਉਹਨਾਂ ਨੇ ਇਹ ਕਲਾ ਕਬੱਡੀ ਪਲੇਅਰ ਰਣੀਆਂ ਤੋਂ ਸਿੱਖੀ। ਇਸ ਦੇ ਨਾਲ ਹੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਖੁਸ਼ੀ ਦੁੱਗਾ ਜਦੋਂ ਗੁੱਟ ਫੜ ਲੈਂਦਾ ਤਾਂ ਫਿਰ ਉਸ ਤੋਂ ਗੁੱਟ ਛਡਾਉਣਾ ਵੀ ਬਹੁਤ ਔਖਾ। ਤੇ ਉਹਨਾਂ ਦੀ ਪ੍ਰਸ਼ੰਸਾ ਵਿੱਚ ਆਰਨੇਤ ਨੇ ਕੁਝ ਲਾਈਨਾਂ ਗਾਈਆਂ। ਆਓ ਦੋਸਤੋ, ਆਪਾਂ ਉਹ ਲਾਈਨਾਂ ਸੁਣਦੇ ਹਾਂ।
ਹੋ ਚਿੱਟਾ ਖੋਰਦਾ ਜਵਾਨੀ ਜਾਵੇ ਕੁੜੀਏ, ਐ ਜਿਵੇਂ ਖੋਰਦੀ ਬੀਅਰ ਕੁੜੇ ਪਥਰੀ। ਹੋ ਗੁੱਟ ਜਾਣਾ ਨਹੀਂ ਛਡਾਇਆ ਕੁੜੇ ਖੁਸ਼ੀ ਤੋਂ, ਐ ਕੱਲੀ ਖਾ ਕੇ ਰਕਾਨੇ ਮੂੰਗੀ ਮਸਰੀ।
ਜਿਵੇਂ ਦੋਸਤੋ ਆਰਨੀਤ ਨੇ ਕਿਹਾ ਕਿ ਖੁਸ਼ੀ ਦੁੱਗਾ ਤੋਂ ਵੀ ਗੁੱਟ ਛਡਾਉਣਾ ਬਹੁਤ ਮੁਸ਼ਕਲ ਆ। ਸੋ ਦੋਸਤੋ, ਵਾਕਈ ਖੁਸ਼ੀ ਦੁੱਗਾ ਦੁਨੀਆ ਦਾ ਨੰਬਰ 1 ਜਾਫੀ ਆ, ਦੁਨੀਆ ਦਾ ਨੰਬਰ 1 ਕਬੱਡੀ ਪਲੇਅਰ ਆ ਤੇ ਵਾਹਿਗੁਰੂ ਜੀ ਉਸ ਨੂੰ ਦੁਨੀਆ ਦਾ ਨੰਬਰ 1 ਹੀ ਕਬੱਡੀ ਪਲੇਅਰ ਰੱਖਣ। ਹਮੇਸ਼ਾ ਖੁਸ਼ੀ ਦੁੱਗਾ ਖੁਸ਼ ਰਵੇ, ਇਸੇ ਤਰ੍ਹਾਂ ਤਰੱਕੀਆਂ ਕਰਦਾ ਰਵੇ। ਵਾਹਿਗੁਰੂ ਜੀ ਖੁਸ਼ੀ ਦੁੱਗਾ ਤੇ ਉਹਨਾਂ ਦੇ ਪਰਿਵਾਰ ਤੇ ਮਿਹਰ ਦਾ ਹੱਥ ਰੱਖਣ, ਖੁਸ਼ੀ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਇਹ ਸੀ ਖੁਸ਼ੀ ਦੁੱਗਾ ਸੁਪਰਸਟਾਰ ਕਬੱਡੀ ਪਲੇਅਰ ਦੀ ਬਾਇਓਗ੍ਰਾਫੀ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਕਮੈਂਟ ਵਿੱਚ ਲਿਖੋ ਫੈਨ ਖੁਸ਼ੀ ਦੁੱਗਾ ਦੇ। ਤੇ ਦੋਸਤੋ, ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਕਬੱਡੀ ਦੇ ਸੁਪਰਸਟਾਰ ਖੁਸ਼ੀ ਦੁੱਗਾ ਦੇ ਜੀਵਨ ਤੇ ਸੰਘਰਸ਼ ਬਾਰੇ ਜਾਣ ਸਕਣ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਦੋਸਤੋ ਤੁਸੀਂ ਵੀ ਆਪਣੇ ਕਿਸੇ ਫੇਵਰਿਟ ਸਟਾਰ ਦੀ ਬਾਇਓਗ੍ਰਾਫੀ ਬਣਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਦੱਸ ਸਕਦੇ ਹੋ, ਮੈਂ ਜਲਦੀ ਤੋਂ ਜਲਦੀ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋਊਂਗਾ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।